ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News 028 Sach di Awaz ਅਤੇ Facebook page ਹਾਕਮ ਐਸ ਭੌਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੋ ਅਸੀਂ ਅੱਜ ਪਿੰਡ ਝਨੇੜੀ ਦੇ ਵਿੱਚ ਪਹੁੰਚੇ ਹਾਂ, ਜੋ ਕਿ ਇਹ ਮੰਨ ਲਓ ਵੀ ਘਰਾਚੋਂ ਔਰ ਭਵਾਨੀਗੜ੍ਹ ਦੇ ਤਕਰੀਬਨ ਘਰਾਚੋਂ ਦੇ ਨਜ਼ਦੀਕ ਆ, ਭਵਾਨੀਗੜ੍ਹ ਏਰੀਏ ਦੇ ਵਿੱਚ ਆਉਂਦਾ ਹੈ। ਸੋ ਅੱਜ ਇੱਥੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਤੇ ਇੱਥੇ ਇੱਕ ਨੀਲਕੰਠ ਸਪੈਸ਼ਲਿਸਟ ਹਸਪੀਟਲ ਦੀ ਟੀਮ ਵੱਲੋਂ ਮੈਡੀਕਲ ਚੈੱਕਅਪ ਕੈਂਪ ਲੱਗਿਆ ਹੈ। ਸੋ ਜਿਹਦਾ ਸਿਹਰਾ ਸਾਡੇ ਨਾਲ ਸ੍ਰੀ ਅਮਨ ਜੀ ਖੜੇ ਨੇ ਤੇ ਬਾਈ ਸੁੱਖੀ ਜੀ ਖੜੇ ਨੇ, ਇਹਨਾਂ ਨੂੰ ਜਾਂਦਾ ਹੈ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸੋ ਪਹਿਲਾਂ ਤਾਂ ਦੋਨੇ ਸਾਡੇ ਭਰਾਵਾਂ ਨੂੰ ਸਾਡੇ ਚੈਨਲ ਵੱਲੋਂ ਜੀ ਆਇਆਂ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੋ ਇਦਾਂ ਦੇ ਉਪਰਾਲੇ ਕਰਦੇ ਆ। ਸੋ ਆਪਾਂ ਅਮਨ ਜੀ ਨਾਲ ਗੱਲਬਾਤ ਕਰਾਂਗੇ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਜੋ ਕੈਂਪ ਲਾਇਆ, ਥੋੜਾ ਦੱਸੋਗੇ ਜੀ?
ਇਸ ਵਿੱਚ ਸਾਰੀਆਂ ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ।
ਜੀ ਜੀ।
ਤੇ ਇਸ ਐਕਟੀਵਿਟੀ ਵਿੱਚ ਅਸੀਂ ਸ਼ੁਰੂ ਤੋਂ ਪਏ ਹੋਏ ਆ। ਤੇ ਇਸ ਵਿੱਚ ਮਤਲਬ ਸਾਡੇ ਪਿੰਡ ਵਾਸੀਆਂ ਦਾ ਵਿਸ਼ੇਸ਼ ਸਾਥ ਦਿੱਤਾ ਜਾ ਰਿਹਾ ਸਾਡੇ ਨਾਲ। ਤੇ ਇਸ ਵਿੱਚ ਸ਼ੁਰੂ ਤੋਂ ਹੀ ਮਤਲਬ ਅਸੀਂ ਇਸ ਐਕਟੀਵਿਟੀ ਵਿੱਚ ਪਏ ਆ, ਤਾਂ ਜੋ ਅੱਜ ਦੇ ਸਮੇਂ ਵਿੱਚ ਯੂਥ ਨਸ਼ਿਆਂ ਦੇ ਵਿੱਚ ਪੈ ਰਹੀ ਆ, ਉਹਨਾਂ ਨੂੰ ਇਹ ਪ੍ਰੇਰਨਾ ਦੇਣ ਲਈ ਵੀ ਇਸ ਵਧੀਆ ਐਕਟੀਵਿਟੀ ਵੱਲ ਆਪਣਾ ਸਾਥ ਦਿਓ।
ਬਹੁਤ ਬਹੁਤ ਧੰਨਵਾਦ ਜੀ। ਸੋ ਸੁੱਖੀ ਜੀ, ਬਾਈ ਜੀ ਨੇ ਦੱਸਿਆ ਵੀ ਅਸੀਂ ਇਦਾਂ ਦੀ ਐਕਟੀਵਿਟੀ ਕਰਦੇ ਹਾਂ ਸਮਾਜ ਸੁਧਾਰਕ। ਸੋ ਮੈਂ ਤੁਹਾਤੋਂ ਇਹ ਪੁੱਛਣਾ ਚਾਹਾਂਗਾ, ਜਿਵੇਂ ਅੱਜ ਕੁਛ ਅਜੇ ਤੱਕ ਪੇਸ਼ੈਂਟ ਨਹੀਂ ਆਏ ਤੇ ਦੁਬਾਰਾ ਕੈਂਪ ਜਦੋਂ ਲੱਗਦਾ ਹੈ ਤਾਂ ਜੋ ਬਾਕੀ ਰਹਿੰਦੇ ਨੇ, ਤੁਸੀਂ ਪੇਸ਼ੈਂਟ ਰਹਿੰਦੇ ਆ ਜਾਂ ਕੋਈ ਹੋਰ ਇਦਾਂ ਦਾ ਮਰੀਜ਼ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਸਮੇਂ ਸਮੇਂ ਸਿਰ ਕੈਂਪ ਲਗਾਉਂਦੇ ਰਹਿੰਦੇ ਹਾਂ ਜੀ। ਪਹਿਲਾਂ ਖੂਨਦਾਨ ਕੈਂਪ ਲਵਾਇਆ ਸੀਗਾ, ਉਸ ਤੋਂ ਬਾਅਦ ਅੱਖਾਂ ਦਾ ਕੈਂਪ ਲਗਾਇਆ ਸੀਗਾ। ਜਿਹੜੇ ਪੇਸ਼ੈਂਟ ਰਹਿ ਜਾਂਦੇ ਨੇ, ਉਹ ਅਗਲੀ ਵਾਰ ਲੈ ਲੈਂਦੇ ਨੇ।
ਜੀ ਜੀ।
ਤੇ ਬਾਕੀ ਹੌਲੀ ਹੌਲੀ ਇੱਕ ਦੂਜੇ ਨੂੰ ਬਜ਼ੁਰਗ ਦੱਸੀ ਜਾਂਦੇ ਨੇ ਤੇ ਆਈ ਜਾਂਦੇ ਨੇ ਤੇ 100-200 ਮਰੀਜ਼ ਹੋ ਜਾਂਦਾ ਜੀ। ਬਾਕੀ ਦਵਾਈਆਂ ਬਿਲਕੁਲ ਫ੍ਰੀ ਨੇ, ਸ਼ੂਗਰ ਦੇ ਟੈਸਟ ਫ੍ਰੀ ਨੇ ਤੇ ਅਮਨ ਪ੍ਰਧਾਨ ਜੀ ਨਾਲ ਰਲ ਕੇ ਇਹ ਪਿੰਡ ਦੇ ਸਹਿਯੋਗ ਨਾਲ ਉਪਰਾਲਾ ਕੀਤਾ ਜਾਂਦਾ, ਬਜ਼ੁਰਗਾਂ ਨੂੰ ਦੇਖਦੇ ਹੋਏ ਵੀ ਕਿਸੇ ਤੋਂ ਡਾਕਟਰ ਦੇ ਨਹੀਂ ਜਾਇਆ ਜਾਂਦਾ, ਕਿਸੇ ਕੋਲ ਪੈਸੇ ਨਹੀਂ ਹੁੰਦੇ ਦਵਾਈ ਲੈਣ ਜੋਗਰੇ, ਹਨਾ ਜੀ।
ਜੀ ਜੀ।
ਪਰ ਤੁਹਾਨੂੰ ਪਿੰਡਾਂ ਦੇ ਮਾਹੌਲ ਦਾ ਪਤਾ ਹੀ ਆ ਵੀ ਉਸ ਕਰਕੇ ਅਸੀਂ ਸਮੇਂ ਸਮੇਂ ਸਿਰ ਇਹ ਉਪਰਾਲਾ ਕਰਦੇ ਰਹਿੰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਗੁਰਸੇਵਕ ਸਿੰਘ ਜੀ ਬਿਗੜਵਾਲ ਵੀ ਨੇ। ਸੋ ਇਹਨਾਂ ਦਾ ਵੀ ਮੰਨ ਲਓ ਇਸ ਕੈਂਪ ਦੇ ਵਿੱਚ ਕਾਫੀ ਯੋਗਦਾਨ ਹੈ, ਸਮਾਜ ਸੇਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਜੀ ਆਇਆਂ ਨੂੰ। ਸੋ ਤੁਸੀਂ ਵੀ ਚਾਰ ਸ਼ਬਦ ਸਾਡੇ ਨਾਲ ਸਾਂਝੇ ਕਰੋ ਜੀ।
ਅਸੀਂ ਤਾਂ ਅੱਜ ਧੰਨਵਾਦ ਕਰਦੇ ਹਾਂ ਜੀ ਅਮਨ ਝਨੇੜੀ ਜੀ ਤੇ ਸੁੱਖੀ ਝਨੇੜੀ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਅੱਜ ਇੱਥੇ ਟੀਮ ਪਹੁੰਚੀ ਹੈ ਨੀਲਕੰਠ ਹਸਪਤਾਲ ਵੱਲੋਂ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲੇ ਦੇ ਨਾਲ ਉਪਰਾਲੇ ਸਦਕਾ ਇਹ ਅੱਜ ਕੈਂਪ ਲਵਾਇਆ। ਇਹ ਅੱਗੇ ਵੀ ਐਕਟੀਵਿਟੀਆਂ ਬਹੁਤ ਕਰਦੇ ਨੇ ਜੀ। ਇਹਨਾਂ ਦਾ ਸਾਡੇ ਪ੍ਰਤੀ ਬਹੁਤ ਸਾਥ ਆ। ਮੈਂ ਤਾਂ ਇਹੀ ਕਹਿਣਾ ਜੀ, ਅੱਗੇ ਵੀ ਹੋਰ ਪਿੰਡਾਂ ਨੂੰ ਵੀ ਇਸ ਤਰ੍ਹਾਂ ਦੀਆਂ ਟੀਮਾਂ ਬਣਾ ਕੇ ਨੌਜਵਾਨ ਆਪਣੇ ਉਪਰਾਲੇ ਕਰਨ ਜੀ, ਕੈਂਪ ਲਵਾਉਣ ਜੀ, ਅੱਖਾਂ ਦੇ ਕੈਂਪ ਹੋ ਗਏ, ਮੈਡੀਕਲ ਕੈਂਪ ਹੋ ਗਏ ਜੀ, ਇਸ ਤਰ੍ਹਾਂ ਦੇ ਉਪਰਾਲੇ ਸਾਨੂੰ ਕਰਨੇ ਚਾਹੀਦੇ।
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ। ਆਪਣਾ ਨਾਮ ਦੱਸੋਗੇ ਜੀ?
ਮੈਂ ਸਰਬਜੀਤ ਸਿੰਘ।
ਸਰਬਜੀਤ ਸਿੰਘ ਜੀ, ਸਾਡੇ ਚੈਨਲ ਵੱਲੋਂ ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ, ਕਿਉਂਕਿ ਪਿੰਡ ਝਨੇੜੀ ਦੇ ਵਿੱਚ ਨੀਲਕੰਠ ਸਪੈਸ਼ਲਿਸਟ ਹਸਪੀਟਲ ਦੀ ਪੂਰੀ ਟੀਮ ਵੱਲੋਂ ਇੱਕ ਮੈਡੀਕਲ ਚੈੱਕਅਪ ਕੈਂਪ ਲਾਇਆ, ਸੋ ਤੁਸੀਂ ਵੀ ਉਸ ਦੇ ਵਿੱਚ ਆਏ ਹੋ, ਕੁਝ ਕਹਿਣਾ ਚਾਹੋਗੇ?
ਮੈਂ ਅੱਜ ਸਾਡੇ ਸਾਥੀ ਨੇ ਅਮਨ ਝਨੇੜੀ, ਇਹਨਾਂ ਨੇ ਸਾਰਾ ਤੁਹਾਡਾ ਅਰੇਂਜ ਕੀਤਾ ਇਸ ਪਿੰਡ ਝਨੇੜੀ ਦੇ ਵਿੱਚ ਤੇ ਇਹ ਸਮੇਂ ਸਿਰ ਕਰਦੇ ਰਹਿੰਦੇ ਆ। ਪਹਿਲਾਂ ਹੀ ਪਿਛਲੇ ਤਕਰੀਬਨ 2-3 ਹਫ਼ਤੇ ਪਹਿਲਾਂ ਇਹਨਾਂ ਨੇ ਖੂਨਦਾਨ ਕੈਂਪ ਵੀ ਲਾਇਆ ਸੀ ਪਿੰਡ ਦੇ ਵਿੱਚ। ਸਰਗਰਮ ਨੇ ਇਹ, ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਨੇ, ਲੋਕਾਂ ਨੂੰ ਸਹੂਲਤਾਂ ਦਿੰਦੇ ਰਹਿੰਦੇ ਨੇ। ਪਹਿਲਾਂ ਵੀ ਇਹ ਖੰਨਾ ਫਾਊਂਡੇਸ਼ਨ ਵੱਲੋਂ ਸਾਡੇ ਮੈਡੀਕਲ ਕੈਂਪ ਚੱਲਦੇ ਸੀ, ਉਹਦੇ ਵਿੱਚ ਵੀ ਸਾਰੀ ਦੇਖਭਾਲ ਇਹ ਕਰਦੇ ਨੇ। ਹੁਣ ਵੀ ਇਹਨਾਂ ਨੇ ਤੁਹਾਡੇ ਨਾਲ ਜਾ ਕੇ ਸੰਪਰਕ ਕੀਤਾ ਕਿ ਸਾਡੇ ਜੋ ਪਿੰਡ ਦੇ ਲੋਕ ਨੇ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਦੇ ਲਈ ਸਾਨੂੰ ਕੋਈ ਦਿਨ ਦਿਓ, ਤੇ ਤੁਸੀਂ ਇਹਨਾਂ ਨੂੰ ਦਿੱਤਾ ਤੇ ਅੱਜ ਵੀ ਲੋਕ ਆ ਰਹੇ ਨੇ। ਬਹੁਤ ਵਧੀਆ ਉਪਰਾਲਾ ਹੈ। ਲੋਕਾਂ ਨੂੰ ਘਰ ਬੈਠਿਆਂ ਜਿਹੜੀ ਸਹੂਲਤ ਦੇ ਰਹੇ ਨੇ। ਅੱਜ ਸਮਾਂ ਜਿਹੜਾ ਬਹੁਤ ਮਹਿੰਗਾਈ ਦਾ ਸਮਾਂ, ਹਰ ਇੱਕ ਸਾਡੇ ਬਜ਼ੁਰਗ ਨੇ ਕਿਤੇ ਨਹੀਂ ਜਾ ਸਕਦੇ, ਜੋ ਉਹਨਾਂ ਨੂੰ ਘਰ ਬੈਠਿਆਂ ਨੂੰ ਇਹ ਸਹੂਲਤਾਂ ਪ੍ਰਦਾਨ ਕਰ ਰਹੇ ਨੇ। ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਸਾਥੀਆਂ ਨੂੰ, ਅਮਨ ਨੂੰ ਤੇ ਗੁਰਦਰਸ਼ਨ ਜੀ ਨੂੰ ਤੁਸੀਂ ਟਾਈਮ ਦਿੱਤਾ ਤੇ ਅੱਜ ਲੋਕ ਮੁਫਤ ਦਾ ਜਿਹੜਾ ਇਲਾਜ ਫਾਇਦਾ ਉਠਾ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਸਾਡੇ ਨਾਲ ਪਿੰਡ ਝਨੇੜੀ ਤੋਂ ਇੱਕ ਬਜ਼ੁਰਗ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਅੱਜ ਕੈਂਪ ਲੱਗਿਆ ਹੈ ਤੇ ਕੁਝ ਕਹਿਣਾ ਚਾਹੋਗੇ ਜੀ?
ਹਾਂ ਜੀ ਹਾਂ ਸਰ, ਮੈਂ ਤਾਂ ਇਹੀ ਰਿਕੁਐਸਟ ਹੈ ਜੀ ਮੇਰੀ ਤਾਂ ਵੀ ਅੱਜ ਦੇ ਸਮਾਜ ਦੇ ਵਿੱਚ ਜਿਵੇਂ ਹੁਣ ਮਤਲਬ ਸਮਾਂ ਬਹੁਤ ਜ਼ਿਆਦਾ ਆਊਗਾ, ਭਿਆਨਕ ਬਿਮਾਰੀਆਂ ਤੇ ਹੋਰ ਸਮੱਸਿਆਵਾਂ ਨਾਲ ਲੋਕ ਘਿਰ ਰਹੇ ਨੇ, ਤੇ ਜਿਹੜੇ ਮੁੰਡੇ ਸਾਡੇ ਪਿੰਡ ਦੇ ਝਨੇੜੀ ਦੇ ਮੁੰਡੇ ਨੇ, ਵਧੀਆ ਉਪਰਾਲਾ ਕਰ ਰਹੇ ਨੇ, ਵਧੀਆ ਸੇਵਾਵਾਂ ਦੇ ਰਹੇ ਨੇ। ਅਸੀਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਵੀ ਅੱਗੇ ਨੂੰ ਹੋਰ ਵੀ ਇਹ ਵੱਧ ਚੜ ਕੇ ਉਪਰਾਲੇ ਕਰਨ।
ਬਹੁਤ ਬਹੁਤ ਧੰਨਵਾਦ ਜੀ। ਸੋ ਅੰਤ ਦੇ ਵਿੱਚ ਇਹੀ ਕਹਾਂਗਾ ਕਿ ਸਭ ਤੋਂ ਪਹਿਲਾਂ ਤਾਂ ਸਾਡਾ ਪਹਿਲਾ ਫਰਜ਼ ਬਣ ਜਾਂਦਾ ਹੈ ਅਸੀਂ ਆਪਣੇ ਹਰ ਇੱਕ ਜੋ ਸਾਡਾ ਸਰੀਰਕ ਅੰਗ ਹੈ ਉਸ ਦੀ ਖੁਦ ਸੰਭਾਲ ਕਰੀਏ, ਪਰ ਫਿਰ ਵੀ ਕਿਤੇ ਨਾ ਕਿਤੇ ਜੇ ਕੁਦਰਤ ਦੀ ਕਰੋਪੀ ਹੋ ਜਾਂਦੀ ਹੈ ਤਾਂ ਇਸ ਤਰ੍ਹਾਂ ਦੇ ਮੈਡੀਕਲ ਕੈਂਪਾਂ ਦੇ ਵਿੱਚ ਜਾ ਕੇ ਉਹਨਾਂ ਦਾ ਫਾਇਦਾ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਸਮਾਜ ਸੁਧਾਰਕ ਮੁੱਦਿਆਂ ਨੂੰ ਦੇਖਣ ਲਈ ਕਿਰਪਾ ਕਰਕੇ ਸਾਡੇ ਚੈਨਲ ਦਾ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ, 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 Waheguru Waheguru Waheguru. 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 Waheguru.